ਦੇ ਸਾਹਮਣੇ ਰੱਖਣ ਸਰਦਾਰ ਪ੍ਰੇਮ ਸਿੰਘ ਜੀ ਚੰਦੂ ਮਾਹਰਾ ਜੀ ਬੋਲੇ ਸੋਨਿਆ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਮੰਚ ਤੇ ਬੈਠੇ ਸ਼ਰੋਵਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਤੇ ਭਾਰਤੀ ਕਮੇਟੀ ਦੇ ਮਾਨਯੋਗ ਮੈਂਬਰ ਸਹਿਬਾਨ ਤੇ ਸਾਹਮਣੇ ਬੈਠੇ ਜ਼ਿਲ੍ਹਾ ਹਸ਼ਿਆਰਪੁਰ ਦੇ ਸਮੂਹ ਅਕਾਲੀ ਵੀਰੋ ਪੈਣੋ ਬਜ਼ੁਰਗੋ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੇਵਲ 2-3 ਮਿੰਟ ਹੀ ਲੈਣੇ ਆ ਪਹਿਲੀ ਗੱਲ ਤਾਂ ਇਹ ਕਿ ਆਪਾਂ ਨੂੰ ਇਹ ਲੋੜ ਕਿਉਂ ਪਈ ਅੱਜ ਮੈਂ ਵੀਰੀ ਕਮੇਟੀ ਕਿਉਂ ਬਣੀ ਕਿਉਂਕਿ ਪਹਿਲਾਂ ਬੜੇ ਵਿਸਤਾਰ ਦੇ ਵਿੱਚ ਭੋਲੇ ਰਾਠਾ ਸਾਹਿਬ ਨੇ ਤੁਹਾਨੂੰ ਸਾਰੀ ਦਾਸਤਾں ਸੁਣਾਈ ਆ ਕਿ ਜਦੋਂ ਹਾਲਾਤ ਐਸੇ ਹੋ ਗਏ ਤੁਸੀਂ ਦੇਖੋ ਕਿਦੇ ਅਕਾਲੀਆਂ ਨਾ 42% ਹਿੱਸਾ ਪੰਜਾਬ ਦੇ ਵਿੱਚ ਵੋਟਾਂ ਫਿਰ 36% ਰਹਿ ਗਿਆ ਫਿਰ 24 ਰਹਿ ਗਿਆ ਫਿਰ 18 ਰਹਿ ਗਿਆ ਫਿਰ 6% ਰਹਿ ਗਿਆ ਤੇ ਹੁਣ ਤਾਂ ਘਟ ਕੇ 0% ਤੇ ਚਲੇ ਗਿਆ ਜਦੋਂ 22 ਇਲੈਕਸ਼ਨ ਚ ਕੋਈ ਉਮੀਦਵਾਰੇ ਨਾ ਲੱਪਿਆ ਸੋ ਵੀਰੋ ਉਹਨਾਂ ਹਾਲਤਾਂ ਦੇ ਵਿੱਚ ਛੋਟੇ ਪਰਥਾਪ ਕਹਿੰਦੇ ਉਦੋਂ ਛੱਡ ਦੇਣਾ ਚਾਹੀਦਾ ਸੀ ਮੈਂ ਡੁੱਬੀ ਤਾਂ ਜੇ ਸਾਹ ਨਹੀਂ ਆਇਆ ਰੋਂਦੇ ਤਾਂ ਤਾਂ ਹੀ ਆ ਕਿਉਂਕਿ ਅਸੀਂ ਚਾਹੁੰਦੇ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਬਣਿਆ ਬਣਾਇਆ ਸਿਸਟਮ ਰਹਿ ਜਾਏ ਪੰਜਾਬ ਦੇ ਲੋਕਾਂ ਨੂੰ ਆਸਾਂ ਵਿਦਾਂ ਨੇ ਕਿ ਸੂਬੇ ਦੀ ਖੇਤਰੀ ਪਾਰਟੀ ਹੋਵੇ ਪਰ ਹੁਣ ਜਦੋਂ ਮਾਲਕੇ ਘਰ ਦਾ ਘਾਟਾਉਣ ਲੱਗ ਜਾਈ ਤਾਂ ਕਰੀਏ ਕੀ ਆ ਬੀਬੀ ਜੀ ਬੈਠੇ ਨੇ ਬੀਬੀ ਜ਼ਗੀਰ ਕੌਰ ਜੀ ਹੋਰ ਸਾਡੇ ਸੱਜਣ ਤੁਹਾਡੇ ਆਪਣੇ ਆਗੂ ਛੋਟੇ ਆਪਣਾ ਭੁੱਲਿਆ ਰਾਠਾ ਸਾਹਿਬ ਸਾਰਿਆਂ ਨੇ ਅਸੀਂ ਸੋਚਿਆ ਵੀ ਹੁਣ ਮੰਨਦਾ ਤਾਂ ਹੈ ਨਹੀਂ ਹੁਣ ਸਿਰੇ ਅਕਾਲਤਾ ਸਾਹਿਬ ਤੇ ਚਲੀਏ ਉੱਥੇ ਜਾ ਕੇ ਉਮੇਦਪਰੀ ਸਾਹਿਬ ਵੀ ਨਾਲ ਸੀ ਸਾਡੇ ਬਡਾਲਾ ਸਾਹਿਬ ਵੀ ਨਾਲ ਸੀ ਅਸੀਂ ਗਏ ਤੇ ਜਾ ਕੇ ਅਸੀਂ ਇੱਕੋ ਗੱਲ ਕਹੀ ਬੇਅਸੀਂ ਬੇਵਾਸਾ ਅਸੀਂ ਠੀਕ ਨਹੀਂ ਕਰ ਸਕੇ ਅਸੀਂ ਵੀ ਦੋਸ਼ੀਆਂ ਸਾਨੂੰ ਵੀ ਸਜ਼ਾ ਦਿਓ ਪਰ ਦਿਨਾਂ ਕੋਈ ਜ਼ਿੰਮੇਵਾਰਾ ਉਹਨੇ ਸਜ਼ਾ ਦੇ ਕੇ ਸਿੰਘ ਸਾਹਿਬ ਬੈਠੇ ਨੇ ਲਿਖਤੀ ਤੌਰ ਤੇ ਦੇ ਕੇ ਆਏ ਔਰ ਅਫਸੋਸ ਇਸ ਗੱਲ ਦਾ ਕਿ ਸਾਰੀਆਂ ਗਲਤੀਆਂ ਮੰਨ ਕੇ ਜਦੋਂ ਕਹਤਾ ਜੇ ਗੋਲੀ ਚਲਾਈ ਕਹਿੰਦਾ ਹਾਂ ਜੀ ਚਲਾਈ ਬੇਅਦਵੀਂ ਕਰਾਈ ਹਾਂ ਜੀ ਕਰਾਈ ਸੁਮੇਸ਼ ਸੇਣੀ ਸਿੱਖਾ ਦਾ ਕਾਤਲ ਡੀ.ਐਸ.ਪੀ ਲਾਇਆ ਹਾਂ ਜੀ ਲਾਇਆ ਇਹਨਾਂ ਦੇ ਸਾਹਮਣੇ ਸਾਰਾ ਕੁਝ ਕਹੀ ਗਿਆ ਮੁਖਸਰ ਜਾ ਕੇ ਕਹਿੰਦਾ ਮੈਂ ਤਾਂ ਡੰਗ ਟਪਾਉਣ ਲਈ ਬੋਲਿਆ ਸੀ ਮੈਨੂੰ ਵੇਈ ਕੇ ਝੂਠੇ ਬਿਆਨ ਤੇ ਪੁੱਛੀ ਜਾਂਦੇ ਸੀ ਸਿੰਘ ਸਾਹਿਬਾਨ ਬੈਠੇ ਨੇ ਮੈਂ ਕਿਹਾ ਮੇਰਾ ਬਿਆਨ ਹੀ ਨਹੀਂ ਹੈ ਮੈਂ ਕਿਉਂ ਝੂਠਾ ਬਿਆਨ ਆਪਣੇ ਉੱਤੇ ਲਾਵਾਂ ਮੈਂ ਓਏ ਕਿਹੜੇ ਫਾਸੀ ਲਾਉਣ ਲੱਗੇ ਸੀ ਮੈਂ ਕਿਹਾ ਦੇ ਦਫ਼ਤਰ ਤੋਂ ਬਿਆਨ ਲਗਦੇ ਰਹੇ ਆ ਹੁਣ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਜਦੋਂ ਭੁੰਦੜ ਸਾਹਿਬ ਦਾ ਬਿਆਨ ਲਾ ਗਿਆ ਹੁਣ ਸਾਰੇ ਕਹਿੰਦੇ ਵੀ ਅੱਛਾ ਮੈਨੂੰ ਕਹੇ ਤੁਸੀਂ ਐਮਪੀ ਰਹੇ ਵਜ਼ੀਰ ਰਹੇ ਤੁਹਾਡਾ ਬਿਆਨ ਕਿਵੇਂ ਲਾ ਸਕਦਾ ਮਾਹੀ ਕੁਝ ਹੁੰਦਾ ਰਿਹਾ ਕਦੇ ਕਿਸੇ ਦਾ ਬਿਆਨ ਦਾ ਆਹੀ ਤਾਂ ਪਵਾੜਾ ਪਿਆ ਵੀ ਡਾਕਟਰ ਜੋ ਬਿਆਨ ਲੋਆ ਲਾ ਕੇ ਮਨ ਮਾਰਦੀਆਂ ਖੇਡਾਂ ਖੇਡ ਕੇ ਅਕਾਲੀ ਦਲ ਜਿਹੜਾ ਸਟੀਰ ਹੁੰਦਾ ਸੀ ਗੁੱਲੀ ਬਣਾਤਾ ਅਕਾਲੀ ਦਲ ਨੀਵਾ ਅਕਾਲੀ ਦਲ ਦੀ ਜਿਹੜੀ ਰੋਹ ਸੀ ਦਬਕਾ ਸੀ ਭੈ ਸੀ ਉਹ ਖਤਮ ਹੋ ਗਿਆ ਰਾਜਨੀਤੀ ਦੇ ਵਿੱਚ ਸੋ ਇਸ ਕਰਕੇ ਵੀਰੋ ਸਾਨੂੰ ਲਿਖ ਕੇ ਜਾ ਕੇ ਦੇਣਾ ਪਿਆ ਤੇ ਉਦੋਂ ਸਿੰਘ ਸਾਹਿਬਾਨ ਨੇ ਬढ़ाई ਤੇ ਨਾ ਦਾਤ ਦਾ ਨਾ ਇਹਨਾਂ ਨੂੰ ਇਹਨਾਂ ਤੇ ਬੜੇ ਦਬਾਅ ਪਏ ਪਰ ਇਹਨਾਂ ਨੇ ਫੈਸਲਾ ਸੁਣਾਇਆ ਜਿਹਨੂੰ ਦੁਨੀਆ ਨੇ ਮੰਨਿਆ ਪੰਜ ਖੁਸ਼ ਹੋਇਆ ਪਰ ਇੱਕ ਬੰਦਾ ਨਹੀਂ ਖੁਸ਼ ਹੋਇਆ ਕੁਝ ਝੋਲੀ ਚੁੱਕ ਨਹੀਂ ਖੁਸ਼ ਹੋਏ ਤੇ ਆਖਰ ਜੋ ਹਾਰ ਹੋਣਾ ਸੀ ਅੱਜ ਸਾਡੇ ਸਾਹਮਣੇ ਹੋ ਗਿਆ ਸੋ ਵੱਡੀ ਗੱਲ ਇਹ ਆ ਕੇ ਪੰਥ ਨੂੰ ਜੋੜਨ ਲਈ ਖਿਲਰ ਰਹੀ ਸ਼ਕਤੀ ਨੂੰ ਇਕੱਠਾ ਕਰਨ ਲਈ ਇੱਕ ਤਾਕਤਵਰ ਅਕਾਲੀ ਬਣਾਵਾਂ ਦਲ ਬਣਾਉਣ ਲਈ ਸਿੰਘ ਸਹਿਬਾਨ ਨੇ 7 ਮੈਂਬਰੀ ਕਮੇਟੀ ਬਣਾਈ 2 ਮੈਂਬਰ ਭਾਵੇਂ ਚਲੇ ਗਏ ਪਰ 5 ਮੈਂਬਰ ਬੈਠੇ ਨੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਇਹਨਾਂ ਨੂੰ ਵਧਾਈ ਵੀ ਦਿੰਦਾ ਇਹ ਡਟ ਕੇ ਖੜੇ ਔਰ ਇਸ ਗੱਲ ਤੇ ਖੜੇ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਮਾਨ ਸਨਮਾਨ ਦੁਨੀਆ ਦੇ ਵਿੱਚ ਪੰਥ ਦੇ ਵਿੱਚ ਘਟਣ ਨਹੀਂ ਦੇਣਾ ਅਸੀਂ ਡਟ ਕੇ ਖੜਾਂਗੇ ਇਹ ਡੱਟ ਕੇ ਖੜੇ ਔਰ ਹੁਣ ਜ਼ਿੰਮੇਵਾਰੀ ਇਨਾ ਦੀ ਨਹੀਂ ਕੱਲਿਆਂ ਦੀ ਟਿੰਡਾ ਸਾਹਿਬ ਕਹਿ ਰਹੇ ਸੀ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਆ ਆਪਾਂ ਜਿਹੜਾ ਵੀ ਪਾਂਥਰਾ ਭਲਾ ਚਾਹੁੰਦਾ ਪੰਜਾਬ ਦਾ ਭਲਾ ਚਾਹੁੰਦਾ ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦਾ ਉਹਦੇ ਜ਼ਿੰਮੇਵਾਰੀ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਬਬਰ ਅਕਾਲੀਆਂ ਦੀ ਇਹ ਧਰਤੀ ਸ਼ਹੀਦ ਭਗਤ ਸਿੰਘ ਦੀ ਇਹ ਧਰਤੀ ਔਰ ਮਹਾਨ ਯੋਧਿਆਂ ਦੀ ਧਰਤੀ ਨੇ ਅੱਜ ਤੁਸੀਂ ਉਹ ਵਿਰਾਸਤ ਨੂੰ ਕਾਇਮ ਰੱਖਤਾ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਭੁੱਲਿਆ ਰਾਠਾ ਸਾਹਿਬ ਹੋਗੇ ਹਰਜੀਤ ਹੋਰੀ ਹੋਗੇ ਚੇਰਮੈਨ ਬੁਟਾ ਸੋ ਨਹੀਂ ਹੋਗੇ ਢੜ ਸਾਹਿਬ ਹੋਰੀ ਹੋਗੇ ਜਹਲ ਸਾਹਿਬ ਹੋਰੀ ਹੋਗੇ ਔਰ ਸਾਡੇ ਮਨਜੀਤ ਸੋ ਦਸੂਏ ਹੋ ਨਹੀਂ ਹੋਗੇ ਔਰ ਸਾਡੇ ਬਾਈ ਸਾਹਿਬ ਹੋਰੀ ਹੋਗੇ ਮੈਂ ਸਮਝਦਾ ਜਿਸ ਤਰ੍ਹਾਂ ਤੁਸੀਂ ਅੱਜ ਮੰਜਪੁਰ ਸਾਹਿਬ ਹੋਰੀ ਹੋਗੇ ਔਰ ਤੁਸੀਂ ਇਕੱਲੇ ਇਕੱਲੇ ਜਥੇ ਲੈ ਕੇ ਜਿਸ ਤਰ੍ਹਾਂ ਅੱਜ ਇਹ ਇਕੱਠ ਕਰਕੇ ਦਿਖਾਇਆ ਹੈ ਸਾਬਤ ਕਰਤਾ ਕੇ ਲੋਕ ਪਾਂਥ ਦੀ ਆਵਾਜ਼ ਪਾਂਥ ਦੀ ਚੜ੍ਹਦੀ ਕਲਾ ਔਰ ਪਾਂਥ ਦੀ ਮਹਾਂ ਜਥੇਬੰਦੀ ਸ਼ਰੋਮਣੀ ਅਕਾਲੀ ਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਇਹਤ ਮਜ਼ਬੂਤ ਦੇਖਣਾ ਚਾਹੁੰਦੇ ਆ ਕਿਉਂ ਦੇਖਣਾ ਚਾਹੁੰਦੇ ਹੋ ਭਰਾਓ ਸਾਡਾ ਹਾਲ ਬਹੁਤ ਮਾੜਾ ਹੋ ਗਿਆ ਅੱਜ ਪੰਜਾਬ ਦਾ ਬਾਰਿਸ਼ ਕੋਈ ਨਹੀਂ ਵਿਆ ਤੁਸੀਂ ਦੇਖੋ ਹੁਣ ਰੌਲਾ ਪੈ ਜਾਨੇ ਆ ਆਪ ਵਾਲੇ ਕਹਿੰਦੇ ਧਰਨਾ ਲਈ ਬੈਠਿਆ ਨੰਗਲ ਜਦੋਂ ਬੀਬੀ ਐਮਪੀ ਦੀ ਮੈਂਬਰਸ਼ਿਪ ਜਿਹੜੀ ਸਥਾਈ ਮੈਂਬਰਸ਼ਿਪ ਸੀ ਜਦੋਂ ਕੇਂਦਰ ਸਰਕਾਰ ਨੇ ਖੋਲੀ ਉਦੋਂ ਇੱਕ ਚਿੱਠੀ ਨਹੀਂ ਲਿਖੀ ਉਦੋਂ ਕੋਈ ਮੰਤਰੀ ਨਹੀਂ ਗਿਆ ਮੁੱਖ ਮੰਤਰੀ ਨੇ ਤਾਂ ਕੀ ਜਾਣਾ ਸੀ ਕਿ ਸਾਡਾ ਹੱਕ ਆ ਇਸ ਕੰਟਰੋਲ ਦੇ ਵੀ ਸਾਡਾ ਕਿਉਂ ਖੋਇਆ ਜਾ ਰਿਹਾ ਉਹਦਾ ਫਾਇਦਾ ਇਹ ਹੁੰਦਾ ਸੀ ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਸੀ ਉਹ ਮੈਂਬਰ ਪਾਣੀ ਆਪਾਂ ਨੂੰ ਦੇ ਦਿੰਦਾ ਸੀ ਹਰਿਆਣੇ ਦਾ ਵੀ ਰਾਜਸਥਾਨ ਦਾ ਵੀ ਮੈਂ ਤਾਂ ਮੇਰਾ ਤਾਂ ਹਲਕਾ ਰਿਹਾ ਮੈਨੂੰ ਪਤਾ ਤੇ ਜਦੋਂ ਆਪਾਂ ਨੂੰ ਲੋੜ ਨਹੀਂ ਸੀ ਹੁੰਦੀ ਉਦੋਂ ਹਰਿਆਣੇ ਨੂੰ ਛੱਡ ਦਿੰਦਾ ਸੀ ਆ ਫਾਇਦਾ ਸੀ ਦੋ ਮੈਂਬਰ ਕੱਢਦਾ ਕੋਈ ਬੋਲਿਆ ਹੀ ਨਹੀਂ ਹੋਰ ਤਾਂ ਹੋਰ ਡੈਮ ਸੇਫਟੀ ਐਕਟ ਬਣਿਆ 2021 ਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਅੱਜ ਤਾਰਾ ਮਾਰਦੇ ਨੇ ਕੋਈ ਕਹਿੰਦਾ ਨਹੀਂ ਆਇਆ ਕਰੋ ਆਇਆ ਕਰੋ ਜਦੋਂ ਡੀ ਐਸ ਏ ਬਣਿਆ ਡੈਮ ਸੇਫਟੀ ਐਕਟ 2021 ਪੰਜਾਬ ਦੇ ਇੱਕ ਵੀ ਐਮ ਪੀ ਨੇ ਪਾਰਲੀਮੈਂਟ ਵਿੱਚ ਕੋਈ ਆਵਾਜ਼ ਨਹੀਂ ਠਾਈ ਕੋਈ ਰੌਲਾ ਨਹੀਂ ਪਾਇਆ ਕੋਈ ਕਿਹਾ ਨਹੀਂ ਕਿ ਬੜਾ ਗਲਤ ਐਕਟ ਕਿਉਂਕਿ ਅਮਨਤ ਨੂੰ ਕਾਇਮ ਰੱਖਣਾ ਸੂਬੇ ਦਾ ਹੱਕ ਹੁੰਦਾ ਇਹ ਸਾਡੇ ਅਧਿਕਾਰਾਂ ਤੇ ਸਿੱਧੇ ਤੌਰ ਤੇ ਦਾਖਲ ਅੰਦਾਜ਼ੀ ਸੀ ਕੇਂਦਰ ਸਰਕਾਰ ਦੀ ਪਰ ਉਦੋਂ ਕੋਈ ਬੋਲਿਆ ਨਹੀਂ ਹੁਣ ਧਰਨੇ ਲਈ ਜਾਂਦੇ ਨੇ 4 ਦਿਨ ਪਹਿਲਾਂ 4000 ਚੂਸਕ ਪਾਣੀ ਦੇ ਕੇ ਹਟੇ ਹਰਿਆਣੇ ਨੂੰ ਹੁਣ ਧਰਨੇ ਲਈ ਜਾਂਦੇ ਨੇ ਸੋ ਕੁੱਲ ਮਿਲਾ ਕੇ ਮੈਂ ਕਹਿਣਾ ਚਾਹੁੰਦਾ ਕਿ ਜਿੰਨੀ ਦੇਰ ਪੰਜਾਬ ਦਾ ਦਰਦ ਰੱਖਣ ਵਾਲੇ ਪੰਜਾਬ ਦੀ ਗੱਲ ਕਰਨ ਵਾਲੇ ਕੋਈ ਇੱਕ ਜਥੇਬੰਦੀ ਨਹੀਂ ਹੋਏਗੀ ਉਨੀ ਦੇਰ ਹਾਰ ਨਹੀਂ ਹੋਏਗਾ ਅੱਜ ਤੁਸੀਂ ਦੇਖੋ ਆ ਹੁਣ ਪਹਿਲਗਾਮ ਦੇ ਮਸਲੇ ਤੇ ਜਦੋਂ جنگ ਹੋਣ ਲੱਗਿਆ ਤਾਂ ਉਤੋਂ ਬਾਅਦ ਸੀਧ ਪੈਰ ਹੋਈ ਦੁਨੀਆ ਭਰ ਦੇ ਵਿੱਚ ਪਾਰ ਦੇ ਪਾਰਲੀਮੈਂਟ ਮੈਂਬਰਾਂ ਦੇ ਡੈਲੀਗੇਸ਼ਨ ਬਣਾ ਕੇ ਭੇਜੇ ਮੈਂ ਕਿਹਾ ਇੱਕ ਡੈਲੀਗੇਸ਼ਨ ਪੰਜਾਬ ਚ ਵੀ ਭੇਜ ਦੋ ਪੰਜਾਬ ਦਰਦ ਹੰਡਾ ਰਿਆ ਪੰਜਾਬ ਸਿਨੇ ਚ ਗੋਲੀਆਂ ਖਾ ਰਿਆ ਪੰਜਾਬ ਦੀਆਂ ਸੜਕਾਂ ਟੁੱਟ ਰੀਆਂ ਪੰਜਾਬ ਦੇ ਸਕੂਲ ਟੁੱਟ ਰਹੇ ਨੇ ਪੰਜਾਬ ਦਾ ਪਾਣੀ ਖਤਮ ਹੋ ਰਿਹਾ ਤੇ ਸਰਹੱਦਾ ਤੇ ਕਿਸਾਨ ਆਪਣੇ ਖੇਤਾਂ ਵਿੱਚ ਨਹੀਂ ਜਾ ਸਕਦੇ ਆ ਹੁਣੇ ਪਰਸੋ ਚੌਥੇ ਕਿਸਾਨ ਦਾ ਫੋਨ ਆਇਆ ਉਹ ਕਹਿੰਦੇ ਬਰਸੇ ਨਹੀਂ ਅਸੀਂ ਬੀਜ ਸਕਦੇ ਬੰਦ ਕਰਤੇ ਪਸ਼ੂ ਭੁੱਖੇ ਮਾਰੇ ਨੇ ਤੇ ਕੋਈ ਪੁੱਛਣ ਆਲਾ ਹੀ ਨਹੀਂ ਇੱਕ ਡੈਲੀਗੇਸ਼ਨ ਪਾਰ ਸਰਕਾਰ ਨੂੰ ਸਰਦੀ ਸੂਬੇ ਤੇ ਭੇਜਣਾ ਚਾਹੀਦਾ ਸੀ ਇੱਥੋਂ ਦੇ ਕਿਸੇ ਐਮਪੀ ਨੇ ਕੋਈ ਡੈਲੀਗੇਸ਼ਨ ਦਾ ਕੀ ਜਣਾ ਸੀ ਇਕੱਠੇ ਹੋ ਕੇ ਮਤਾਂ ਨਹੀਂ ਪਾਇਆ ਫੇ ਸਾਡੀ ਦਾ ਸਾਹ ਸੁਣ ਲੋ ਸੋ ਮੈਂ ਤਾਂ ਅੱਜ ਕਹਿਣ ਆਇਆ ਸਾਡੀ ਸਾਰੀ ਲੀਡਰਸ਼ਿਪ ਬੈਠੀ ਆ ਗਿਆ ਨਹੀਂ ਹਰ ਪੇਸੇਂ ਜੀ ਤੋ ਸੋ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਅਸੀਂ ਸਾਰੇ ਨਾਲ ਤੇ ਤੁਸੀਂ ਅਗਵਾਈ ਕਰੋ ਆਪਾਂ ਇੱਕ ਡੈਲੀਗੇਸ਼ਨ ਲੈ ਕੇ ਸਰਹੱਦਾਂ ਤੇ ਜਾਈਏ ਉੱਥੋਂ ਦੇ ਲੋਕਾਂ ਦੀ ਸੁਣਵਾਈ ਕਰੀਏ ਪੰਜਾਬ ਦੇ ਲੋਕਾਂ ਨੂੰ ਅਹਿਸਾਸ ਹੋਵੇ ਕਿ ਸਾਡੀ ਕੋਈ ਸਾਰ ਲੈਣ ਵਾਲਾ ਆ ਗਿਆ ਸਾਡੀ ਕੋਈ ਗੱਲ ਸੁਣਨ ਵਾਲਾ ਆ ਗਿਆ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਆ ਭਾਰਤੀ ਕਰਕੇ ਨਹੀਂ ਅਸੀਂ ਬੰਦ ਕਰ ਦੇਣਾ ਕੰਮ ਕਿ ਤੁਹਾਡੀ ਮੈਂਬਰਸ਼ਿਪ ਕਰ ਲਈ ਇੱਥੇ ਰੋਕਣਾ ਭਾਰਤੀ ਕਰਨ ਤੋਂ ਬਾਅਦ ਸ਼ਰੋਮਣੀ ਅਕਾਲੀ ਦਰ ਬਣਾਉਣਾ ਉਹ ਅਕਾਲੀ ਦਲ ਬਣਾਉਣਾ ਜਿਹਦਾ ਰੋਹਬ ਜਿਹਦਾ ਦਬਕਾ ਜਿਹਦਾ ਭੈ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਹੁੰਦਾ ਸੀ ਅੱਜ ਤੱਕ ਖਤਮ ਹੋ ਗਿਆ ਜਿਵੇਂ ਦੱਸ ਰਿਹਾ ਇਹਦੀ ਛੋਟੇ ਪਰ ਸਾਡੇ ਜਥੇਦਾਰ ਹੈੱਡ ਗ੍ਰਾਂਥੀ ਸ੍ਰੀ ਦਰਬਾਰ ਸਾਹਿਬ ਦਾ ਹੋਵੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਰਹਾ ਹੋਵੇ ਤੇ ਜਹਾਜ਼ ਤੋਂ ਉਹਨੂੰ ਲਾਹਤਾ ਹੋਵੇ ਤੇ ਕਿਸੇ ਸੈਕਟਰੀ ਨੇ ਕਿਸੇ ਵਜ਼ੀਰ ਨੇ ਪ੍ਰਧਾਨ ਮੰਤਰੀ ਨੇ ਤਾਂ ਕਹਿਣੇ ਕੀਆ ਕਿਸੇ ਨੇ ਮਾਫੀ ਤਾਂ ਮੰਗਣੀ ਕੀ ਸੀ ਅਫਸੋਸ ਤੱਕ ਨਹੀਂ ਕਿਹਾ ਸੋ ਇਸ ਕਰਕੇ ਅੱਜ ਜੇ ਪੰਜਾਬ ਨੂੰ ਬਚਾਉਣਾ ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਕਿਉਂਕਿ ਸਾਡੇ ਕੋਈ ਕਾਰੋਬਾਰ ਕਰਨ ਵਾਲਾ ਫੈਕਟਰੀਆਂ ਚੁੱਕ ਕੇ ਲੈ ਗਏ ਦੁਕਾਨਾਂ ਬੰਦ ਕਰਕੇ ਲੈ ਗਏ ਇੰਡਸਟਰੀ ਹੈ ਕੋਈ ਨਹੀਂ ਕਾਰੋਬਾਰ ਰਿਹਾ ਕੋਈ ਨਹੀਂ ਕੈਨੇਡਾ ਅਮਰੀਕਾ ਨੇ ਸਾਡੇ ਬੱਚੇ ਬੰਦ ਕਰਤੇ ਜਾਣ ਤੋਂ ਅੱਜ ਸਾਡੀ ਜਵਾਨੀ ਫਰਸਟ੍ਰੇਸ਼ਨ ਚ ਕੁਬ ਰਹੀ ਆ ਸੋਈ ਜਵਾਨੀ ਨੂੰ ਕਾਰੋਬਾਰ ਤੇ ਲਾਉਣ ਲਈ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ ਸਾਡਾ ਇੱਕੋ ਇੱਕ ਦਾ ਹੈ ਜੇ ਅਸੀਂ ਪੰਜਾਬ ਦਾ ਦਰਦ ਰੱਖਣ ਵਾਲੀ ਪੰਜਾਬ ਦੀ ਗੱਲ ਕਰਨ ਵਾਲੀ ਪੰਜਾਬ ਦੀ ਆਵਾਜ਼ ਬਣਨ ਵਾਲੀ ਕੋਈ ਐਸੀ ਧਿਰ ਪੈਦਾ ਕਰੀਏ ਜਿਹੜੀ ਤੁਹਾਡੇ ਸਾਰੇ ਮਸਲੇ ਹੱਲ ਕਰਾ ਸਕੇ ਉਹ ਕੇਵਲ ਤੇ ਕੇਵਲ ਜੇ ਕੋਈ ਹੋ ਸਕਦੀ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ ਬੜ ਕੇ ਆ ਜਿਹੜਾ ਅਸੀਂ ਸ਼੍ਰੋਮਣੀ ਅਕਾਲੀ ਦਰ ਆਪਾਂ ਬਣਾਉਣਾ ਸ਼ੁਰੂ ਕੀਤਾ ਇਹਨੂੰ ਅਸੀਂ ਸਫਲ ਕਰੀਏ ਤਾਂ ਕਿ ਅਸੀਂ ਵੱਡੇ ਵੱਡੇ ਕੰਮ ਕਰਾ ਸਕਦੇ ਆ ਵਜ਼ੀਰ ਦੀ ਰਾਜ ਦੀ ਬੜੀ ਵੱਡੀ ਸ਼ਕਤੀ ਹੁੰਦੀ ਆ ਮੈਂ ਇੱਕੋ ਟੈਲੀਫੋਨ ਕੀਤਾ ਸੀ ਰਵੀਰੋ ਨੂੰ ਮੈਂ ਕਹਾਂ ਤੈਨੂੰ ਨਹਿਰ ਤੇ ਡੋਬ ਦੂੰਗਾ ਜੇ ਮੁੰਡੇ ਮਾਰਤੇ ਜਦੇ ਮੁੰਡਿਆਂ ਨੂੰ ਨਹਿਰ ਦੇ ਕੰਢੇ ਤੋਂ ਲਿਆ ਕੇ ਥਾਣੇ 'ਚ ਬੰਦ ਕਰਤਾ ਸੀ ਆਹੀ ਮੋਤੀ ਸਾਹਿਬ ਜੀ ਨਾਲ ਸੁਣਦਾ ਨਹੀਂ ਕਿਸੇ ਦੀ ਲੈਂਡ ਐਕੋਜ਼ੀਸ਼ਨ ਐਕਟ ਲਿਆਉਣ ਲੱਗੇ ਸੀ ਮੈਂ ਕੱਲਾ ਸੀ ਅੜ ਗਿਆ ਮੈਂ ਕਿਹਾ ਅਸੀਂ ਨਹੀਂ ਆਉਣ ਦੇਣਾ ਨਹੀਂ ਵੋਟਾਂ ਪਵਾ ਲੋ ਮੈਨੂੰ ਪਤਾ ਸੀ ਕਿ ਭਾਜਪਾ ਦੇ ਤੇ ਐਮਪੀ ਨਹੀਂ ਸੀ ਵੋਟਾਂ ਹੱਕ 'ਚ ਪਾਉਣ ਲੱਗੇ ਕਿਉਂਕਿ ਤੁਸੀਂ ਕਿਸੇ ਨੇ ਵੜ ਨਹੀਂ ਸੀ ਦੇਣਾ ਤੁਸੀਂ ਮੈਨੂੰ ਐਮਪੀ ਬਣਾ ਕੇ ਭੇਜਿਆ ਸੀ ਤੇ ਮੈਂ ਉੱਥੇ ਅੜ ਗਿਆ ਕੱਲਾ ਹੀ ਆਹ ਰਿਕਾਰਡ ਆ ਭਾਰਤੀ ਪਾਰਲੀਮੈਂਟ ਦਾ ਤੇ ਇਕੱਲੇ ਮੇਰੇ ਅੜਨ ਵਾਲੀ ਉਹ ਬਿੱਲ ਵਾਪਸ ਲੈਣਾ ਪੈ ਗਿਆ ਸੀ ਸੋ ਇਸ ਕਰਕੇ ਅੱਜ ਜੇ ਤੁਸੀਂ ਆਵਾਜ਼ ਬਣਾਉਣੀ ਆ ਪੰਜਾਬ ਦੀ ਤਾਂ ਇੱਕੋ ਇੱਕ ਰਸਤਾ ਜਿਹੜਾ ਸਿੰਘ ਸਹਿਬਾਨ ਨੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਐਲਾਨ ਕਰਕੇ ਕੀਤਾ ਸੀ ਤਾਂ ਵਾਹ ਸਮਝਾ ਉਹਦੀ ਆਪਾਂ ਪੂਰਤੀ ਕਰੀਏ ਭਾਵੇਂ ਕੁਝ ਲੋਕ ਭੱਜ ਗਏ ਭਾਵੇਂ ਕੋਈ ਲੋਕ ਛੱਡ ਕੇ ਚਲੇ ਗਏ ਪਰ ਜਿਹੜੇ ਲੋਕ ਡਟ ਕੇ ਖੜੇ ਨੇ ਉਹਨਾਂ ਨਾਲ ਖੜ ਕੇ ਜਿਵੇਂ ਅੱਜ ਤੁਸੀਂ ਆਵਾਜ਼ ਬਣ ਕੇ ਖੜੇ ਹੋ ਕੰਬੈ ਸਮਝਦਾ ਇਹ ਇੱਕ ਬਹੁਤ ਵੱਡਾ ਰਾਹ ਹੈ ਸੋ ਮੈਂ ਬਹੁਤਾ ਕੁਝ ਨਾ ਕਹਿਦਾ ਹੋਇਆ ਇੱਕ ਵਾਰ ਫਿਰ ਤੁਹਾਡਾ ਹੁਸ਼ਿਆਰਪੁਰ ਜ਼ਿਲ੍ਹੇ ਵਾਲਿਆਂ ਦਾ ਬਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਗਰਮੀ ਬਹੁਤ ਆ ਕੋਈ ਘਰ ਤੋਂ ਨਿਕਲਣ ਦੀ ਜੀ ਨਹੀਂ ਕਰਦਾ ਕਿਸੇ ਦਾ ਫਿਰ ਵੀ ਤੁਸੀਂ ਕਾਫਲਿਆਂ ਦੇ ਰੂਪ ਦੇ ਵਿੱਚ ਅੱਜ ਐਡਾ ਵੱਡਾ ਇਕੱਠ ਕੀਤਾ ਔਰ ਖਾਸ ਤੌਰ ਤੇ ਤੁਹਾਡੇ ਸਾਰੇ ਆਗੂ ਸਹਿਬਾਨ ਦਾ ਜਿਨ੍ਹਾਂ ਨੇ ਸਾਰੇ ਪ੍ਰਬੰਧ ਦੇ ਵਿੱਚ ਹਿੱਸਾ ਪਾਇਆ ਸਾਰਿਆਂ ਦਾ ਧੰਨਵਾਦ ਕਰਕੇ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਇਰ ਦੀ ਕੀ ਫਤ ਹੈ ਬਹੁਤ ਬਹੁਤ ਧੰਨਵਾਦ